ਸਭ ਤੋਂ ਪਹਿਲਾਂ ਸਾਰੇ ਗੁਰਦਾਸਪੁਰ ਸ਼ਹਿਰ ਵਾਸੀਆਂ ਦਾ ਸਿਰ ਝੁਕਾ ਕੇ ਧੰਨਵਾਦ ਕਰਦਾ ਕਿਉਂਕਿ ਇਲੈਕਸ਼ਨ ਆਈ ਜਿੰਨੀਆਂ ਵੀ ਸਰਕਾਰ ਦੇ ਵਿੱਚ ਹੋਈਆਂ ਵੀੰਦਨ ਪਹਿਲਾਂ ਵੀ ਹੋਈਆਂ ਅੱਜ ਤੱਕ ਗੁਰਦਾਸਪੁਰ ਨੇ ਜਿਹੜਾ ਸਾਡੇ ਪ੍ਰਵਾਸ ਪ੍ਰਤੀ ਪਿਆਰ ਦਿਖਾਇਆ ਸੋ ਅਸੀਂ ਕੱਲੇ-ਕੱਲੇ ਦੇ ਘਰ ਜਾ ਕੇ ਵੀ ਧੰਨਵਾਦ ਕਰੀਏ ਤੇ ਨਹੀਂ ਕਰ ਸਕਦੇ ਸੋ ਇੰਨਾ ਵਿਸ਼ਵਾਸ ਦਉਣਾ ਕਿ ਪਹਿਲਾਂ ਵੀ ਸਾਡੇ ਸਾਰੇ ਕੌਂਸਲਰ ਨੇ ਅੱਜ ਫੇਰ 29 ਹੋ ਗਏ ਨੇ ਕਾਂਗਰਸ ਪਾਰਟੀ ਦੇ ਇੰਨਾ ਵਿਸ਼ਵਾਸ ਦੋਨਾਂ ਕਿ ਪਹਿਲਾਂ ਵੀ ਵਰੁਣ ਜਿਵੇਂ 2 ਸਾਲ ਤੋਂ ਆਪਣੀ ਵਾਰਡ ਦੇ ਵਿੱਚ ਮੇਰੇ ਕੋਲ ਕੰਮ ਕਰਵਾ ਰਿਆ ਆਉਣ ਵਾਲੇ ਦਿਨਾਂ ਵਿੱਚ ਇਹਦੀ ਵਾਰਡ ਦੇ ਵਿੱਚ ਕੋਈ ਵੀ ਜੇ ਕੋਈ ਸਮੱਸਿਆ ਆਲਰੇਡੀ ਬਹੁਤੇ ਕੰਮ ਅਸੀਂ ਕੰਪਲੀਟ ਕਰ ਚੁੱਕੇ ਆ ਜਿਹੜੇ ਵੀ ਕੰਮ ਹੋਣਗੇ ਉਹ ਪਹਿਲ ਦੇ ਆਧਾਰ ਤੇ ਕਰਾਂਗੇ ਇਹ ਜਿਹੜੀ ਵੋਟਾਂ ਨਾਲ ਲੋਕ ਜਿਤਾਉਂਦੇ ਨੇ ਇਹਦੇ ਨਾਲ એનર્ਜੀ ਮਿਲਦੀ ਆ ਹੁਣ ਆ ਜਿਹੜਾ ਸਾਲ ਅਗਲਾ ਚੜਨਾ ਇਹਦੇ ਵਿੱਚ ਅਸੀਂ ਪੂਰੇ ਸ਼ਹਿਰ ਦੇ ਵਿੱਚ ਹਰ ਵਾਰਡ ਦੇ ਵਿੱਚ ਅਗਲਾ ਸਾਲ ਜਿਹੜਾ ਡਵੈਲਪਮੈਂਟ ਦਾ ਪੂਰਾ ਯੋਰ ਰੱਖਾਂਗੇ ਜਿੰਨੇ ਵੀ ਸ਼ਹਿਰ ਚ ਜਿਹੜੀਆਂ ਸਵੱਸਿਆਵਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ ਸੋ ਮੈਂ ਇੱਕ ਵਾਰੀ ਫੇਰ ਸਾਰੇ ਗੁਰਦਾਸਪੁਰ ਵਾਸੀਆਂ ਦਾ ਖਾਸ ਕਰਕੇ ਅਵਾੜ ਨੰਬਰ 16 ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਫੇਰ ਪਿਆਰ ਦਾ ਸਬੂਤ ਦਿੱਤਾ ਸਰਕਾਰ ਹੁਣ ਦੇ ਬਾਵੀਉਦ ਵੀ ਇੰਨਾ ਪ੍ਰੈਸ਼ਰ ਹੋਣ ਦੇ ਬਾਵੀਉਦ ਵੀ ਸਾਡੇ ਛੋਟੇ ਭਰਾਵਰ ਨੂੰ ਇੱਥੇ ਜਿਤਾ ਕੇ ਫੇਰ ਮੇਰੇ ਕੋਲ ਇੱਥੇ ਹਾਊਸ ਦੇ ਵਿੱਚ ਬੈਠਣ ਲਈ ਭੇਜਿਆ ਸੋ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਆਪਣੇ ਵੱਲੋਂ ਵਾਰਡ ਨੰਬਰ 16 ਦੇ ਬਰਦਾਸਪੁਰ ਸ਼ਹਿਰ ਦੇ ਵਸਨੀਕਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਇਹ ਇੱਕ ਇਲੈਕਸ਼ਨ ਦੇ ਆਉਂ ਹੀ ਜਿਵੇਂ ਪਹਿਨੀ ਕੋਈ ਸੀਐਮ ਦੀ ਇਲੈਕਸ਼ਨ ਹੁੰਦੀ ਹੈ ਜਾਂ ਕੋਈ ਪੀਐਲ ਦੀ ਇਲੈਕਸ਼ਨ ਹੁੰਦੀ ਹੈ ਸਾਡੇ ਦੇ ਇਹਨਾਂ ਨੇ ਇੰਨਾ ਪ੍ਰੈਸ਼ਰ ਆਈ ਕੀਤਾ ਵਾਰਡ ਵਸਨੀਕਾਂ ਨੂੰ ਸਰਕਾਰ ਨੇ ਜਿ ਕੋ ਸਰਕਾਰੀ ਮੁਲਾਜ਼ਮ ਉਹਨੂੰ ਫੋਨ ਉਹਨੂੰ ਥ੍ਰੈਡ ਉਹਨੂੰ ਤੇ ਫੇਰ ਵੀ ਆਪਾਂ ਕੇਕ ਹਫਤੇ ਜਿਹੜੇ ਐਮਐਲਏ ਸਾਹਮਣੇ ਪਹਿਲਾਂ ਹੀ ਦੱਸ ਹੈ ਕਿ ਇਹਨਾਂ ਨੇ ਤੇ ਕੋਈ ਨਿਸ਼ਾਨੀ ਛੱਡਿਆ ਕੋਈ ਆਟੇ ਦੀ ਬੋਰੀਆ ਕਿ ਜੂਸ ਬਿਸਕਟ ਪੂਰਾ ਇੰਦਰ ਦੀ ਚੱਕੀ ਤੋਂ ਇੰਦਰ ਦੀ ਚੱਕੀ ਤੋਂ ਪੂਰਾ ਜੋਰ ਲਾਇਆ ਪੂਰਾ ਜੋਰ ਲਾਇਆ ਕਿ ਜਿਹੜੇ ਸਾਡੇ ਅਕਾਲੀ ਦਲ ਦੇ ਆਮ ਪਾਰਟੀ ਦੇ ਕੈਂਡੀਡੇਟ ਹੀ ਦੋਨੋਂ ਇੱਕ ਹੋ ਗਏ ਕਿ ਆਪਾਂ ਬਸ ਇਹਨੂੰ ਢਾ ਲਈਏ ਚਲੋ ਮੈਂ ਵਾਰ ਨੰਬਰ 16 ਦੇ ਵਾਸਤੇ ਬਹੁਤ ਇੱਕੋ ਇੱਕ ਸਨੇਹ ਦੇ ਤੇ ਸਰਕਾਰ ਜਿਹਦੀ ਮਰਜ਼ੀ ਹੋਏ ਕੰਮ ਕਰਨ ਦਾ ਵੋਟ ਉਹਨੂੰ ਹੀ ਜਿਹੜਾ ਕੰਮ ਕਰੂਗਾ ਤੇ ਮੈਂ ਆਪਣੇ ਪ੍ਰਧਾਨ ਕਮੇਟੀ ਪ੍ਰਧਾਨ ਜੀ ਸਰਦਾਰ ਬਲਜੀਤ ਸਿੰਘ ਪਾਰਾ ਐਮ ਐਲ ਏ ਸਾਹਿਬ ਸਰਦਾਰ ਗੁਰਿੰਦਰ ਮੀਤ ਸਿੰਘ ਪਾਰਾ ਜਿਨ੍ਹਾਂ ਨੇ ਮੇਨਾਂ ਬਹੁਤ ਸਾਥ ਦਿੱਤਾ ਅੱਗੇ ਹੋ ਕੇ ਮੇਨਾਂ ਮੋਢੇ ਨਾਲ